بنگاں ویکھ توں ایدھر آ کے۔ اچھا۔
بمبی ویکھ ٹور بنائی۔
ماما جی، کی حال جی؟ چڑھدی کلا۔ کی کرن ڈیا؟ کھرے نہیں آپدے جی۔
ایہہ نہیں کھرے۔
ایہہ نا کھرے۔ ہاں جی ویر جی، ساریاں ویراں نوں پیار بھری ست سری اکال جی۔ کی حال چال سارے ویراں دے؟ ایہہ ویڈیو اپنی کافی دناں دی نہیں بنی، تھوڑی کو بنائی، اوہی ویکھ لئی ہونی تی پچھے۔ ہفتہ کو ہو گیا سی شروع کیتی نوں۔ اج لگے فیر بناؤن۔ کداں ماما جی؟
ٹھیک آ۔
مشین اپنی آئی آ دریاؤں پار۔ تے تن کو دن ہو گئے آئی نوں۔ تے ویڈیو لگی اج بناؤن اسیں۔ پار اسیں آ گئے آں، چاہ لئی بنا۔ کداں؟
میں ہن کم چالو کرنے، چاہ پی کے۔
چاہ لئی بنا، ایتھے لئی بنا، کھنڈ پتی ددھ لیاندا سیگا۔ کیوں ماما؟ چاہ بنانی ایدھر آپاں بمبی تے۔ اوہ اپنا چلھا لاگے پیا آ، ایہہ کدے نال زوم نہیں ہونا، اوہ تہانوں دکھ دینا۔ ہن چاہ دے گپھے شپھے لا کے پرونٹھیاں میں چھک لئیاں دو دو نال کہ نہیں؟ ہاں، ایہہ کھرن گے تے فیر بھکھ لگنی اے کہ نہیں؟ مشین آپاں چلاؤندے آں تھوڑی گھڑی کو تیکاں، ایہہ تریل ترول پار لیٹ ای لیندی آ۔
منکا چھکنا سی اک نال۔ پتا نہیں ہوندا تینوں جیہڑا کم کرنا۔
نہیں جی، اوہ کھرن نہیں، ہیگے آ، پیکٹ لیاندا۔
کہ ہے نہیں آ۔ اچھا۔
لیاندا نا پیکٹ۔ تیری جان تیری چھڈا تی تیری۔
اوہ نہیں کوئی آ کچھ۔
آہندا اوہنوں کو پار چھڈن دے جے۔ مامے اپنی رانی ڈیوٹی ایتھے ہوندی آ۔ ماما ایتھے سوندا اپنا۔ کی ماما؟ راتیں جیہڑے ودھے پھلکے اوہناں دا کیتا؟ ودھے پھلکیاں۔ ہیں؟ تیرے کول نہیں کھادی گئی؟
ہاں، میں دو روٹیاں کھادیاں۔
بھکھ نہیں لگی راتیں فیر؟
راتیں میرے نال پیتی تھوڑی۔
اوہ وی بھجی پئی آ۔
پیتی کیوں نہیں؟
پائیا لیندی سی نا۔
تینوں پتا ہوؤگا، اسیں
نہیں چل گئی، سانوں کی پتا۔
پائیا لیندی سی، 50 ای لئے تے۔
ہاں جی ویر جی، چلا تی آپاں کمبائن۔ آپاں راوی دریا توں پار آں۔ ایدھر راوی دریا لگ گئی آ تے ایدھر ویکھ لو جھونے بچ گئے آ۔ ایدھر جھونے 20 توں 22 کوئنٹل نکلن ڈئے آ۔ پانی پھریا آ، پانی ایدھر پہلاں ایدھر چڑھیا پانی، جدوں اپنے ایدھر نوں بنھ ٹٹ گئے آ تے فیر ایدھروں پانی لہہ گیا آ۔ ایدھر اکو دن پانی رہیا، جداں اج چڑھیا آ، سویرے پانی رہیا تے پرسوں پانی لہہ گیا آ۔ تے جس دن ایتھے پانی لہہ گیا سیگا تے اوہی کوئی 20 توں 22 کوئنٹل جھونے نکلن ڈئے، اینی ساریاں جھونے دی اوسط ہیگی آ۔
ਚਲੋ, ਇੱਥੇ ਸਗੋਂ ਰਾਵੀ ਦਰਿਆ ਦੇ ਲਾਗੇ ਹੀ ਇਹ ਬਚੇ ਆ। ਆਪਾਂ ਸਗੋਂ ਦੂਰ ਬੈਠੇ ਉਹ ਡੁੱਬ ਗਏ ਆ। ਚਲੋ, ਜਿੱਧਰ ਦਾ ਪਾਣੀ ਦਾ ਰੇੜ ਹੋ ਜੇ। ਚਲਾ ਤੀ ਆਪਾਂ ਕੰਬਾਈਨ ਅਜੇ। ਚਲੋ ਥੋੜ੍ਹੀ ਥੋੜ੍ਹੀ ਸਿੱਲ ਹੈਗੀ ਆ, ਕਿਉਂਕਿ ਇੱਧਰ ਜਿਹੜੀ ਤਰੇਲ ਆ ਕਾਫੀ ਲੇਟ ਲਹਿੰਦੀ ਆ। ਟਾਈਮ ਕੋਈ 11:10 ਕੁ ਦਾ ਹੋਇਆ ਆ, 11 ਵੱਜ ਕੇ 10 ਕੁ ਮਿੰਟ ਹੋਏ ਆ। ਚੱਲ ਗਈ ਕੰਬਾਈਨ। ਇੱਧਰ ਆਪਾਂ ਸਾਰਾ ਪਹਿਲਾਂ ਵੱਢ ਗਏ ਇੱਕ ਦਿਨ। ਦਾਣੇ ਹਰੇ, ਕਿਉਂਕਿ ਦੋਹਰੇ ਫੋੜ ਬਹੁਤ ਜ਼ਿਆਦਾ ਹੋਈ ਹੈ। ਜਿਹੜੀ ਦੋਹਰੇ ਫੋੜ ਹੋਣ ਕਾਰਨ ਝੋਨੇ ਅਜੇ ਹਰੇ ਵਿੱਚ ਆਉਂਦੇ ਪਏ। ਇਹ 'ਚ ਵੀ ਕਾਫੀ ਦਾਣੇ ਹਰੇ ਆਉਂਦੇ ਆ, ਪਰ ਕੋਈ ਚੱਕਰ ਨਹੀਂ, ਵਢਾਈ ਵਢੂਈ ਜਾਣ ਡੇ ਆ ਵੀ ਹੁਣ ਲੋਕਾਂ ਕਣਕ ਵੀ ਬੀਜਣੀ, ਕਣਕ ਵੀ ਦੇਰ ਲੇਟ ਡਈ ਹੋਣ। ਧੁੱਪ ਲੱਗੂਗੀ ਤੇ ਫੇਰ ਮਸ਼ੀਨ ਤੁਰਨੀ ਹੈ ਜੀ। ਅਜੇ ਮਸ਼ੀਨ ਹੌਲੀ ਡਈ ਚੱਲਣ, ਕਿਉਂਕਿ ਤਰੇਲ ਜੀ। ਹਿੱਸਾ ਆਪਾਂ ਵੈਲਡਿੰਗ ਕੀਤਾ ਸੀਗਾ, ਹਿੱਸਾ ਫੇਰ ਧੜਕਣਾ ਥੋੜ੍ਹਾ ਜਿਹਾ ਸਟਾਰਟ ਹੋਣ ਡਿਆ ਆ। ਥੋੜ੍ਹਾ ਜਿਹਾ ਧੜਕਿਆ, ਇੰਨਾ ਕੋਈ ਜ਼ਿਆਦਾ ਨਹੀਂ ਆ। ਤੇ ਆਪਾਂ ਪਿੰਡ ਜਾਣਾ ਆ, ਇਹ ਅੱਜ ਜਾਣੇ ਸ਼ਾਮ ਨੂੰ ਜਾਂ ਕੱਲ੍ਹ ਰਾਤ ਨੂੰ ਜਾਵਾਂਗੇ। ਤੇ ਆਪਾਂ ਇੱਕ ਨਾ ਫੇਰ ਵੈਲਡਿੰਗ ਕਰ ਲਾਂਗੇ, ਕਿਉਂਕਿ ਸੀਜ਼ਨ ਹੁਣ ਆਪਾਂ ਨੂੰ ਆਹ ਵਾਲਾ ਲਾਉਣਾ ਪੈਣਾ ਹੈ ਵੈਲਡਿੰਗ ਕਰਕੇ। ਹੁਣ ਅਗਲੇ ਵਾਰੀ ਕਣਕ ਨਵਾਂ ਪਾਵਾਂਗੇ ਹਿੱਸਾ। ਇਹਦਾ ਨਾ ਆਪਾਂ ਹਿੱਸਾ ਬਣਾਇਆ ਸੀ ਨਵਾਂ, ਤੇ ਕੋਈ ਵੀ ਚੱਕਰ ਲਾ ਲਓ ਜਾਂ ਨਾ ਕੋਈ ਵੈਲਡਿੰਗ ਨਹੀਂ ਚੰਗਾ ਹੋਇਆ, ਕੋਈ ਵੀ ਆਪਾਂ ਚੀਜ਼ ਲਾ ਲਈਏ। ਅਜੇ ਤੀਕ ਤਾਂ ਨਹੀਂ ਆਪਣੇ ਕੋਲ, ਮਤਲਬ ਵੀ ਕਿੰਨੀਆਂ ਮਸ਼ੀਨਾਂ ਰਹੀਆਂ, ਅਜੇ ਤੀਕ ਕਿਸੇ ਦਾ ਹਿੱਸਾ ਨਹੀਂ ਟੁੱਟਾ। ਇਹਦਾ ਹਿੱਸਾ ਟੁੱਟਾ, ਫਿਰ ਇਹ ਨਹੀਂ ਕੋਈ ਵੱਟ ਤੋਂ ਲੰਘੀ, ਕੁਆੜ ਤੋਂ ਮਸ਼ੀਨ ਲੰਘੀ, ਮੋਛੇ ਵੱਢ ਹੋਇਆ ਆ। ਏਦਾਂ ਮਸ਼ੀਨ ਮੁੜ ਕੇ ਲੱਗੀ ਮੋੜ ਤੋਂ, ਜੋ ਮੁੜ ਕੇ ਲੱਗਦੇ ਸਾਰ ਹੀ ਜਿਹੜਾ ਹਿੱਸਾ ਸੀ, ਮਤਲਬ ਦੋ ਫਾੜ ਹੋ ਗਿਆ ਲੱਕ ਦੇ ਵਿੱਚੋਂ। ਥੋੜ੍ਹਾ ਕੁ ਤੜਕਿਆ ਥੱਲੜੇ ਬੰਨਿਓਂ, ਦੋ ਮਤਲਬ ਵੀ ਦੋਵਾਂ ਥਾਂ ਟੁੱਟਾ ਸੀਗਾ ਤੇ ਇੱਕ ਤੇੜ, ਜਿਹੜੀ ਇੱਕ ਤੇੜ ਉਹ ਤੜਕਣ ਡਈ ਥੋੜ੍ਹੀ ਕੁ। ਕੋਈ ਚੱਕਰ ਨਹੀਂ, ਪਰ ਅੰਦਰੋਂ ਕਾਫੀ ਸਪੋਰਟਾਂ ਲਾਈਆਂ ਆਪਾਂ। ਆਪਣੇ ਮਨ ਦੇ ਵਿੱਚ ਹੁੰਦਾ, ਆਪਾਂ ਹੁਣ ਜਾ ਕੇ ਵੈਲਡਿੰਗ ਕਰ ਲਾਂਗੇ ਇੱਕ ਨਾ।
ਲੱਗਦੀ ਫਿਰ ਧੁੱਪ ਤੇ ਤੁਹਾਨੂੰ ਵਿਖਾਉਂਦੇ, ਤੋਰਾ ਚੈੱਕ ਕਰਾਉਂਦੇ ਮਸ਼ੀਨ ਦਾ। ਅਜੇ ਪਹਿਲੇ ਹੀ ਚੱਲਣ ਡਈ ਆ, ਕਿਉਂਕਿ ਉਤੋਂ ਪਾਰ ਦਾ ਇੱਧਰ ਪਾ ਤਰੇਲ ਲੇਟ ਰਹਿੰਦੀ ਆ। ਧੁੱਪ ਲੱਗ ਗਈ ਆ, ਚੱਲ ਪਈ ਕੰਬਾਈਨ। ਝੋਨੇ ਤੁਹਾਨੂੰ ਵਿਖਾਉਂਦੇ ਆ, ਫੋਕ ਇੱਧਰ ਹੀ ਬਹੁਤ ਜ਼ਿਆਦਾ ਆ। ਝੋਨੇ ਵਿੱਚ ਬਹੁਤ ਜ਼ਿਆਦਾ ਫੋਕ ਆ, ਪਰ ਝਾੜ ਫੇਰ ਵੀ ਨਿਕਲਦੇ ਆਉਂਦੇ ਆ। ਆਹ ਸਾਰੀ ਫੋਕ ਆ, ਸਾਰੀ ਫੋਕ ਆ। ਜਿਹੜਾ ਮੌਚਰ ਆ ਦਣੇ ਖਰਾਬ ਕਰਨ ਡਈ ਆ, ਜਿਹੜੀ ਮੰਜਰ ਆ ਨਾ, ਇਹ ਵੇਖੋ ਥੱਲੇ ਕਿੰਨਾ ਨਿਸਰਨ ਡਿਆ ਆ। ਇਹ ਜਿੰਨੀ ਦੋਹਰੇ ਫੋਟ ਹੋਈ ਆ ਨਾ, ਇਹ ਸਾਰੀ ਹੁਣ ਮਤਲਬ ਵੀ ਖਰਾਬ ਕਰਨ ਡਈ ਆ। ਇਹ ਅਜੇ ਹਰੀ ਆ, ਜੇ ਪੱਕ ਗਏ ਦਾਣੇ, ਇਹ ਚੀਜ਼ ਡਈ ਖਰਾਬ ਕਰਨ। ਪਰ ਝੋਨੇ ਦੀ ਫੇਰ ਵੀ ਇੱਥੇ ਕੋਈ 20 ਕੁ ਕੁਇੰਟਲ ਤੀਕ ਔਸਤ ਆਉਣ ਡਈ ਹੈ, 20, 22, 20, 22, 20 ਤੋਂ ਉੱਤੇ ਆ, 20 ਤੋਂ ਥੱਲੇ ਨਹੀਂ ਕਿਸੇ ਦਾ ਹੈਗਾ ਇੱਥੇ। 20 ਤੇ ਪੱਕਾ ਹੀ ਆਮ ਹੀ 20 ਸਾਰੇ ਨਿਕਲਣ ਡਏ ਨੇ। ਇਹ ਪੈਲੀਆਂ ਜ਼ਮੀਨਾਂ ਦਾ ਵੀ ਫਰਕ ਆ। ਬੁੱਟੀ ਲੱਗਣ ਡਈ ਮਸ਼ੀਨ ਦੀ ਪੂਰੀ, ਕਿਉਂਕਿ ਭਲ ਚੜ੍ਹੀ ਇਹ, ਵੈਸੇ ਵੀ ਇਹ ਜ਼ਮੀਨ ਵੱਤਰ ਨਹੀਂ ਗਵਾਉਂਦੀ। ਕਿੱਦਾਂ ਫਿਰ ਮਾਮਾ ਜੀ?
ਠੀਕ ਠਾਕ ਜੀ।
ਕਿਰਪਾ।
ਕਿਰਪਾ ਮਾਲਕ।
ਛਕ ਲਿਆ ਪ੍ਰਸ਼ਾਦਾ ਪਾਣੀ? ਚਾਹ ਪੀ ਲਈ ਹੈ?
ਚਾਹ ਪੀ ਲਈ, ਰੋਟੀ ਖਾ ਲਈ।
ਮਾਮਾ, ਅੱਜ ਡੋਜ਼ ਜ਼ਿਆਦਾ ਹੋ ਗਈ ਹੈ ਨਾ?
ਨਹੀਂ, ਸੁਥਰੀ ਆ। ਸੁਥਰੀ ਆ, ਉਹ ਜਾਂਦਾ ਹੀ ਨਹੀਂ ਰਿਹਾ, ਉਹ ਮੋਟਰਸਾਈਕਲ ਛੱਡ ਤੇ ਨਹੀਂ ਗਿਆ। ਉਹ ਜਾਂਦਾ ਹੀ ਬਾਹਵਾਂ ਮਾਰ।
ਅੱਜ ਮਿਲੀ ਗੱਡੀ ਲੀਕ ਜੀ ਪੂਰੀ।
ਪੂਰਾ ਪਤਾ ਹੀ ਉਹ ਵੀ ਅੱਜ।
ਨਹੀਂ, ਤੂੰ ਆਪਣੀ ਦੱਸ।
ਦੋਵਾਂ ਦੀ ਇੱਕੋ ਗੱਲ ਹੈ ਅੱਜ।
ਇੱਕੋ ਗੱਲ ਦੋਵਾਂ ਦੀ ਅੱਜ। ਚਲੋ, ਪਾਰ ਹੀ ਆਪਾਂ ਅੱਜ, ਪਿਛਲੀ ਵੀਡੀਓ ਕੱਲ੍ਹ ਦੀ ਸੀ। ਇਹ ਅਗਲਾ ਦਿਨ ਸਟਾਰਟ ਹੋ ਗਿਆ ਆ।
ਚੰਗਾ, ਮੈਂ ਝੋਲਾ ਰੱਖ ਆਵਾਂ ਮਸ਼ੀਨ ਤੇ।
ਜਾ, ਜਾ। ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਆ। ਉਹ ਚੱਲਣ ਡਈ ਆਪਣੀ ਰਾਣੀ। ਪਾਰ ਵੀ ਚੁਣੇ ਗਏ, ਬਸ ਝੋਨੇ ਰਹਿ ਗਏ, ਇੱਕ ਦੋ ਦਿਨਾਂ ਦਾ ਹੀ ਕੰਮ। ਇੱਧਰ ਆਪਣੇ ਲਾਗੇ ਫੌਜੀਆਂ ਦੀ ਛਾਉਣੀ ਆ। ਇੱਧਰ ਬੰਬੀ ਤੇ ਪਏ ਆ ਆਪਾਂ ਲੰਮੇ।
ਦਰਿਆ ਤੋਂ ਆਪਾਂ ਪਾਰ ਹੀ ਚੱਲਣ ਡਈ ਆਪਣੀ ਪਿੰਡ ਦੇ, ਕਿਉਂਕਿ ਆਪਣੇ ਤਕਰੀਬਨ ਖਤਮ ਹੀ ਹੋ ਗਿਆ, ਥੋੜ੍ਹਾ ਬਹੁਤਾ ਰਹਿ ਗਿਆ ਥਾਂ ਪਿੰਡ ਵੱਢਣ ਵਾਲਾ। ਜਿਹੜੇ ਝੋਨੇ ਬਚੇ ਬਚੇ ਆ, ਜਿਹੜੀ ਦੋਹਰੇ ਫੋਟ ਹੋਈ ਆ, ਉਹ ਹਰੀ ਆ ਜੇ ਫੋਟ, ਤੇ ਆਪਣਾ ਉਹੀ ਰਹਿ ਗਿਆ ਏ ਵੱਢਣ ਵਾਲਾ। ਉੱਥੇ 1 ਤੋਂ 2 ਦਿਨ ਦਾ ਕੰਮ ਹੋਣਾ ਆ। ਇੱਥੇ ਵੀ ਰਹਿ ਗਏ ਤੇ ਡੰਗ ਦੇ ਕੰਮ, ਵੱਢ ਕੇ ਆਪਾਂ ਫੇਰ ਵਿਹਲੇ ਹੀ ਆ। ਪਾਣੀ ਆਉਣ ਦੇ ਨਾਲ ਇੱਧਰ ਝੋਨੇ ਤੇ ਬਚੇ ਆ, ਪਰ ਸੜਕਾਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਆ। ਸੜਕਾਂ ਰੁੜ੍ਹ ਗਈਆਂ ਸੀ, ਉਹਦੇ ਦੁਬਾਰਾ ਫੇਰ ਮਤਲਬ ਇਹਨਾਂ ਪਿੰਡ ਵਾਲਿਆਂ ਕੋਲ ਬਾਬਿਆਂ ਨੇ ਮਿੱਟੀ ਮੁੱਟੀ ਪਾ ਕੇ ਤੇ ਫੇਰ ਸੜਕਾਂ ਚਲਾਈਆਂ ਆ। ਸੜਕਾਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਆ। ਜਿਹੜੀਆਂ ਸੜਕਾਂ ਬਚੀਆਂ, ਉਹਨਾਂ ਦੇ ਬੰਨੇ ਬੁੰਨੇ ਰੁੜ੍ਹ ਗਏ ਸਾਰੇ ਹੀ। ਚਲੋ, ਇਹੋ ਹੀ ਹੁਣ ਤੇ ਅਰਦਾਸ ਆ, ਰੱਬਾ ਗਾਂਹ ਨਾ ਪਾਣੀ ਲਿਆਈਂ। ਚਲੋ ਮਾਲਕ ਦੀ ਕਿਰਪਾ ਨਾਲ ਆਇਆ ਪਾਣੀ, ਬਹੁਤ ਚਿਰ ਬਾਅਦ ਆ, ਬਹੁਤ ਚਿਰ ਬਾਅਦ ਆਣ ਕੇ ਮਾਰ ਵੱਜੀ ਆ। ਚੱਲਣ ਡਈ ਆਪਣੀ ਕੰਬਾਈਨ। ਇੱਧਰ ਇਹ ਆ ਵੀ ਇੱਧਰ ਤਰੇਲ ਬਹੁਤ ਜ਼ਿਆਦਾ ਲੇਟ ਰਹਿੰਦੀ ਆ, 11-12 ਵਜੇ ਤੋਂ ਪਹਿਲਾਂ ਨਹੀਂ ਚੱਲਦੀ ਮਸ਼ੀਨ, 11-12 ਵੱਜ ਜਾਂਦੇ ਚੱਲਦੇ ਆ। ਅੱਜ ਵੀ ਚੱਲੀ ਆਪਣੀ 11:30 ਦੇ ਕਰੀਬ ਚੱਲੀ ਮਸ਼ੀਨ। ਸ਼ਾਮ ਨੂੰ ਵੀ ਕੋਈ 5-6 ਦੇ ਕਰੀਬ ਬੰਦ ਹੋ ਜਾਂਦੀ ਆ। ਕਿੱਲੇ 11, 12, 11 ਜਾਂ 12, ਅਵਲ ਤੇ 10 ਹੀ ਤਕਰੀਬਨ ਵੱਢਣ ਡਏ ਆ। ਚਲੋ ਕੀ ਕਰਨਾ ਸੀ ਪਿੰਡ ਵਿਹਲੇ ਆ, ਇੱਥੇ ਕੋਈ ਨਾ ਕੋਈ ਕਰਨ ਹੀ ਡਏ ਆ। ਚੱਲਣ ਡਈ ਆਪਣੀ ਦੂਜੀ ਧਮਾਨ ਵੀ ਇੱਥੇ ਚੱਲਣ ਡਈ ਆ। ਇਹ ਮਲਕੀਤ ਕੋਲ ਆਪਾਂ ਬੈਠੇ ਆ। ਚੱਲਣ ਡਈ ਵਧੀਆ ਮਾਲਕ ਦੀ ਕਿਰਪਾ ਨਾਲ। ਅਜੇ ਬਾਸਮਤੀ ਇੱਥੇ ਹੈਗੀਆਂ ਖਲੋਤੀਆਂ ਮਾੜੀਆਂ ਮੋਟੀਆਂ, ਜ਼ਿਆਦਾ ਦੂਜੇ ਹੀ ਝੋਨੇ ਵੱਢੇ ਵੁੱਢੇ ਚੱਲੇ, ਚੁਣੇ ਚੱਲੇ ਸਾਰੇ ਹੀ, ਪੱਕੀਆਂ ਪੱਕੀਆਂ ਤੋੜੀਆਂ। ਦੋਹਰੇ ਜਿਹੜੀ ਫੋਟ ਹੋਈ ਏ, ਦੋਹਰੇ ਫੋਟ ਇਹ ਵੱਢਣ ਡੇ ਆਪਾਂ, ਸਾਰੇ ਦੋਹਰੇ ਫੋਟ ਹੋਈ ਆ ਇਹ, ਇਹ ਆਪਣੀ ਦੋਹਰੇ ਫੋਟ ਵਾਲੀ ਵੱਢਣ ਡੇ ਆ। ਉਹ ਜਾ ਵੜੀ ਫੇਰ ਕੰਬਾਈਨ ਆਪਣੀ। ਤੇ ਘੇਰਾ ਰੱਖਿਆ ਇੱਧਰ, ਇਹ ਪੱਟੀਆਂ ਚਲੋ ਲੰਮੀਆਂ ਹੀ ਆ, 2 ਕਿੱਲਿਆਂ ਦੀਆਂ, 3 ਕਿੱਲਿਆਂ ਦੀਆਂ। ਸੁਪਰ ਸੀਡਰ ਵੀ ਆਪਣਾ ਚੱਲਣ ਡਿਆ ਪਿੰਡ। ਪਹਿਲਾਂ ਸੁਪਰ ਸੀਡਰ ਕੋਲ ਰਹਿੰਦੇ ਹੁੰਦੇ ਹਾਂ, ਮਸ਼ੀਨ ਕੋਲ ਨਹੀਂ ਆਇਆ ਜਾਂਦਾ। ਹੁਣ ਆਪਣਾ ਨਾ 4 ਤੋਂ 5 ਦਿਨ ਹੋ ਗਏ ਲਗਾਤਾਰ ਕੰਬਾਈਨ ਦੇ ਕੋਲ ਹੀ ਆਉਣ ਡੇ ਆ, ਸੁਪਰ ਸੀਡਰ ਕੋਲ ਜਾਇਆ ਨਹੀਂ ਜਾਣ ਡਿਆ। ਜਾਵਾਂਗੇ ਆਪਾਂ ਸੁਪਰ ਸੀਡਰ ਕੋਲ ਵੀ, ਤੁਹਾਨੂੰ ਵਿਖਾਵਾਂਗੇ। ਆਪਣੇ ਤਕਰੀਬਨ ਬਿਜਾਈ ਹੋ ਗਈ, ਆਪਣੇ ਰਹਿ ਗਿਆ ਦਿਨ ਦਿਨ ਦਾ ਹੀ ਕੰਮ, ਉਧਰ ਦਿਨ ਦਿਨ ਤੇ ਚੱਲਣ ਡਿਆ, ਹੁਣ ਰਾਤ ਦਾ ਕੰਮ ਫਿਨਿਸ਼ ਹੋ ਗਿਆ ਆ। ਬਿਜਾਈ ਜਿਹੜੀ ਆਪਣੀ ਉਧਰ ਖਤਮ ਹੋ ਗਈ ਆ। ਉਹ ਪਿੱਛੇ ਜਿਹੜੀ ਉਹ ਦਿਖਣ ਡੇ ਸਾਰੇ ਸਫੈਦੇ, ਛਾਉਣੀ ਫੌਜੀਆਂ ਦੀ।
ਹਾਂਜੀ ਮਾਮਾ ਜੀ। ਮਾਰ ਆਏ ਗੇੜਾ?
ਇੰਨਾ ਹੀ ਲਾਇਆ ਤਾਂ ਵੀ ਇੱਕ ਦਾਣਾ ਨਹੀਂ।
ਦੂਜਾ? ਨਾ, ਕਿੰਨਾ ਹੀ ਲਾਇਆ? ਬਸ?
ਨਹੀਂ, ਇੰਨਾ ਕੁ ਮੈਂ ਕਿਹਾ ਚੱਲ ਠੀਕ ਹੀ ਹੈ ਕੰਮ।
ਨਾ।
ਨਹੀਂ, ਠੀਕ ਠੀਕ।
ਹੈਂ?
ਆਹ ਜਾ ਚੱਕ ਗਾੜੀ ਹੈਗਾ।
ਹਾਂ।
ਤਾਂ ਦੋ ਕਨਾਲਾਂ ਛੱਡ ਗਿਆ ਥਾਂ ਸਾਰੀ।
ਠੀਕ ਹੈ।